ਇਹ ਕੰਧ 'ਚ ਪਹਿਲਾਂ ਫਿੱਟ ਕਰਿਆ ਹੋਇਆ ਜੀ। ਬੋਲ ਵਾਹਿਗੁਰੂ। ਆ ਸਾਡੇ ਪ੍ਰੀਤੋ ਜੀ, ਬੋਲ ਵਾਹਿਗੁਰੂ।
ਕੋਈ ਗੱਲ ਨਹੀਂ ਪ੍ਰੀਤੋ।
ਕਿਆ ਸੀਨ ਆ ਰਿਹਾ, ਕਿਆ ਸੀਨ ਆ ਰਿਹਾ।
ਖੁੰਡਾ ਛੋਟਾ ਵਾਲਾ ਯਾਰ।
ਆ ਸਾਡੀ ਟੀਮ ਅੱਜ।
ਬਾਬਾ ਕਿਹੜਾ ਫਿਰ ਵਾਲਾ ਵੱਡਾ।
ਚੱਲ ਚੰਗਾ ਬਾਬਾ, ਹੁਣ ਅਸੀਂ ਚੱਲੇ, ਕੁਝ ਬਣ ਕੇ ਆਵਾਂਗੇ।
ਦੂਜੇ ਲੰਬਾ ਆ, ਇੰਦੇ ਹੁੰਦੀ ਸੋਟੀ ਜੀ ਉਹ
ਉਹ ਤੂੰ ਚੱਕ ਲੈ ਬਾਪੂ ਯਾਰ ਸਾਡਾ।
ਫਿਰ ਜਾਂ ਇਹਦੇ ਨਾਲ ਐ ਕਰਨਾ, ਇਹ ਵੀ ਚੱਕੀ ਲਓ ਇਹਦੇ ਨਾਲ, ਫਿਰ ਤੂੰ ਐ ਕਰੀ, ਫਿਰ ਐ ਲੱਕ ਜੇ ਨੂੰ ਹੱਥ ਹੀ ਨਾ।
ਹਾਂ।
ਇਹ ਪਾਉਂਗਾ ਮੈਂ, ਕੋਈ ਨਹੀਂ।
ਆਈ ਕਿਵੇਂ ਪਾਏਗਾ?
ਆ ਸਾਡੀ ਅੱਜ ਦਾ ਸ਼ੂਟ ਅਸੀਂ ਤਿਆਰ ਕਰਨ ਜਾ ਰਹੇ ਹਾਂ ਬਾਈ। ਆ ਸਾਡੇ ਸਤਿਕਾਰਯੋਗ ਸਿੰਮੂ ਕੌਰ ਜੀ ਆਰਟਿਸਟ।
ਉਹ ਮੈਨੂੰ ਬਚਾ ਲਿਆ ਬਿਠਾ ਦੇ।
ਆ ਸਾਡੇ ਆਰਟਿਸਟ, ਮੈਂ ਬਾਈ ਜੀ ਦਾ ਨਾਂ ਨਹੀਂ ਭੁੱਲ ਗਿਆ, ਲਵਪ੍ਰੀਤ ਸਿੰਘ ਕਿਸ਼ਨਗੜ੍ਹ ਫਰਵਾਈ। ਬੋਲ ਵਾਹਿਗੁਰੂ। ਆ ਜੈਲਾ ਗੜਾਸੇ ਵਾਲਾ ਦਾ।
ਸਤਿ ਸ੍ਰੀ ਅਕਾਲ ਜੀ।
ਅੱਜ ਦੇਖੀ ਹੈਗੀ ਮੈਂ ਇਹਨਾਂ ਦੇ ਘਰੇ ਪਹਿਲਾਂ ਵੀ ਉਦੋਂ ਮੈਂ।
ਓਏ ਤੁਰ ਕੇ ਚੱਲਾਂਗੇ ਉਹ ਸੋਨੀ।
ਮੈਂ ਵੇਖੀ ਨਹੀਂ।
ਕੀ ਹੈ, ਪਤਾ ਨਹੀਂ ਕਿਉਂ ਚਮਲਾ ਰੱਖਿਆ ਨਾ ਘਰ ਦੇ ਕੰਮ ਦੇ ਵਿੱਚ ਹਿੱਸਾ ਦਿੰਦਾ ਕੋਈ, ਤੇ ਸਾਰਾ ਕੁਝ ਵੱਡੇ ਨੂੰ ਸੁੱਖਿਆ ਹੋਇਆਗਾ। ਸਾਨੂੰ ਤਾਂ ਬਸ ਵਰਤੀ ਵਰਤੀ ਜਾਂਦੇ ਨੇ ਵੀ ਸਾਨੂੰ ਇੱਥੇ ਬਸ ਵੀ ਅਸੀਂ ਰਹਿੰਦੇ ਹਾਂ ਘਰ ਦੇ ਵਿੱਚ, ਹੋਰ ਕੋਈ ਰਹਿੰਦਾ ਨਹੀਂ। ਤੇ ਫਿਰ ਇੰਨੇ ਤੂੰ ਆ ਜਾਏਗਾ, ਕੀ ਹੋ ਗਿਆ ਭਾਈ, ਕੀ ਹੋ ਗਿਆ? ਤੇ ਫਿਰ ਤੈਨੂੰ ਕਹੂ ਬਾਪੂ ਜੀ, ਫਿਰ ਤੁਸੀਂ ਹੁਣ ਆਪ ਹੀ ਸਮਝਦਾਰ ਹੋ, ਮਤਲਬ ਸਿਆਣੇ ਹੋ, ਤੇ ਤੁਹਾਨੂੰ ਵੀ ਇੰਨਾ ਕੁ ਤਾਂ।
ਮੈਂ ਬਣਾਉਣਾਗਾ।
ਉਹ ਗੀਤ ਲਾਇਆ ਓਏ।
ਚੱਲ ਆਏ ਜੱਸੀ।
ਹਾਂ ਓਏ ਹਾਂ, ਉਹ ਘੰਟਾ ਕੰਮ।
ਨਹੀਂ, ਹੁਣ ਤੂੰ ਗਾਣਾ ਕਿਹੜਾ ਲਾਇਆ?
ਗਾਣਾ ਕੋਈ ਨਹੀਂ ਲਾਇਆ, ਬਾਅਦ ਚ ਲਾਵਾਂਗੇ। ਬਾਈ ਸਾਰਿਆਂ ਨਾਲ ਕਲੈਬ ਕਰੂੰਗਾ, ਠੀਕ ਹੈ ਬਾਬਾ ਜੀ।
ਤੁਹਾਡਾ ਬੁੜੇ ਪਰੌਂਠੇ ਖਾਂਦਾ ਕਿਵੇਂ ਜੀ ਉਹ?
ਰੌਲਾ ਚੱਲਦਾ ਗੱਡੀ ਦਾ ਓਏ, ਤੇ ਤੁਹਾਡਾ ਬੁੜਾ ਪਰੌਠੇ ਮੰਗੇ, ਰੌਲਾ ਚੱਲਦਾ ਗੱਡੀ ਦਾ। ਭਾਈ ਜੋ ਮੇਰੀ ਪੱਗ।
ਬਾਬਾ ਜੀ, ਬਾਬਾ ਜੀ।
ਬਾਬੜੇ ਪਰੌਂਠੇ ਚੱਲਦਾ ਗੱਡੀ ਦਾ, ਬਜਾਣਾ ਮਾਰਿਆ ਦੋ ਲਾਉਂਦਾ।
ਝਾੜਾ ਵੀ ਲਾਉਣਾ।
ਆ ਜਾ, ਆਪਾਂ ਸਾਰੇ ਟੀਮ ਫੋਟੋ ਕਰੀਏ।
ਹਾਂਜੀ ਬਾਬਿਓ, ਤੁਸੀਂ ਅਗਲਾ ਪਾਰਟ ਸਾਡਾ।
ਸੁੱਖ, ਮੇਰੇ ਫੋਨ 'ਚ ਫੋਟੋ ਕਰੀ।
ਚੱਲ ਰਿਹਾ ਸ਼ੂਟ।
ਬਹੁਤ ਸੋਹਣਾ ਐਕਟ ਹੋਇਆ।
ਹਾਂ।
ਬਹੁਤ ਸੋਹਣੀ ਵੀਡੀਓ ਬਣੀ ਆ।
ਕੀ ਬਾਤ ਹੈ।
ਤੇ ਬਸ ਹੁਣ ਤੁਹਾਡੀ ਖਿੱਚ ਆ ਗਈ ਦੱਬ ਕੇ ਸ਼ੇਅਰ ਕਰਨ ਦੀ।
ਬਾਈ ਓਏ।
ਅਸੀਂ ਤਾਂ ਤਨੋਂ ਮਨੋਂ ਸਾਰਾ ਜ਼ੋਰ ਲਾਤਾ ਇੰਨੀ ਗਰਮੀ ਦੇ ਵਿੱਚ, ਦੇਖ ਲਾ।
ਜੁਗ ਜੁਗ ਜੀਓ, ਜਵਾਨੀਆਂ ਮਾਣੋ।
ਹਾਂ।
ਹਾਂਜੀ ਬਾਬਿਓ, ਮੈਂ ਤੁਹਾਡਾ ਆਪਣਾ
ਗੇਲਾ।
ਸਿੱਧਰਾ।
ਸਿਧਰਾ। ਸਭ ਤੋਂ ਪਹਿਲੀ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਪਿਆਰ ਦਿੱਤਾ, ਉਹ ਮੈਂ ਭੁੱਲ ਨਹੀਂ ਸਕਦਾ।
ਮੈਂ ਤੁਹਾਡੀ ਆਪਣੀ ਸੰਦੀਪ। ਵੈਸੇ ਤਾਂ ਤੁਸੀਂ ਸਾਰੇ ਮੈਨੂੰ ਜਾਣਦੇ ਹੋ, ਪਰ ਮੈਨੂੰ ਨਾ ਹੁਣ ਲੋਕ ਥੋੜ੍ਹਾ ਜਿਹਾ ਮੇਰਾ ਨਾ ਨਾਮ ਚੇਂਜ ਕਰਤਾ, ਅੱਧੇ ਲੋਕ ਹੁਣ ਮੈਨੂੰ ਪ੍ਰੀਤੋ ਨਾਂ ਤੇ ਜਾਣਨ ਲੱਗ ਗਏ।
ਇਹਨੂੰ ਤਾਂ ਜਾਣਦੇ ਹੋ, ਮੈਨੂੰ ਨਹੀਂ ਤੁਸੀਂ ਜਾਣਦੇ।
ਠੀਕ ਹੈ ਜੀ ਡਾਕਟਰ ਸਾਹਿਬ।
ਤੇ ਰਿਕੁਐਸਟ ਮੇਰੀ ਇਹੀ ਆ ਜੀ, ਇੰਨੀ ਗਰਮੀ ਦੇ ਵਿੱਚ ਮਿਹਨਤ ਕਰਦੇ ਆ ਤੇ ਉਹ ਮਿਹਨਤ ਦਾ ਫਲ ਤੁਸੀਂ ਦੇਣਾ ਤੇ ਤੁਸੀਂ ਸਾਥ ਦੇਣਾ ਤੇ ਤੁਹਾਡੇ ਹੀ ਪਿਆਰ ਦੀ ਸਾਨੂੰ ਬਹੁਤ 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 ਜ਼ਰੂਰਤ ਆ। ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜਿਹੜੇ ਨਵੇਂ ਆਏ ਨੇ ਸਾਡੇ ਚੈਨਲ ਦੇ ਉੱਤੇ, ਤੇ ਅੱਗੇ ਆਪਣੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਸਕੇ ਸੰਬੰਧੀਆਂ ਨੂੰ ਸ਼ੇਅਰ ਕਰਦੇ ਰਹੋ।
ਤੇ ਟੀਮ ਦੇ ਕੰਮ ਬਾਰੇ ਕੀ ਕਹਿਣਾ ਚਾਹੋਗੇ? ਟੀਮ ਦੇ ਕੰਮ ਬਾਰੇ?
ਟੀਮ ਦਾ ਕੰਮ ਇੱਕ ਨੰਬਰ ਆ, ਜਮਾ ਇੱਕ ਨੰਬਰ। ਤੁਸੀਂ ਆਪ ਹੀ ਦੇਖ ਸਕਦੇ ਹੋ।
ਹਾਂ, ਬਹੁਤ ਮਿਹਨਤ ਕਰਦੇ ਆ ਸਾਰੇ ਆਰਟਿਸਟ ਸਾਡੇ।
ਹਾਂ।
ਤੇ ਉਹ ਸਪੈਸ਼ਲ ਬਾਈ ਸਾਡੇ ਡਾਕਟਰ ਸਾਹਿਬ ਆਏ ਨੇ ਫਰਮਾਇਸ਼ ਤੋਂ ਤੇ ਬਹੁਤ ਸੋਹਣਾ ਕੰਮ ਕਰਦੇ ਨੇ ਬਾਈ।
ਇੱਕ ਗੱਲ ਹੋਰ, ਜੇ ਕੋਈ ਬਾਤ ਘੱਟ
ਸਿਰਫ ਹੱਸਦੇ ਵੱਧ।
ਹਾਂ,
ਜੇ ਕੋਈ ਬਾਤ ਘੱਟ ਰਹਿ ਜਾਂਦੀ ਆ ਤਾਂ ਤੁਸੀਂ ਕਮੈਂਟ ਕਰਕੇ ਦੱਸ ਦਿਓ, ਪੰਜਾਬੀ ਦੇ ਵਿੱਚ ਕਮੈਂਟ ਕਰਿਓ।
ਕਿਉਂਕਿ ਸਾਡਾ ਨਵਾਂ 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 ਕੰਮ ਆ ਸਾਡਾ ਸਾਰਿਆਂ ਦਾ, ਹਨਾ।
ਸਤਿ ਸ੍ਰੀ ਅਕਾਲ ਜੀ।
ਜੇ ਸੁਖਰੇ ਮੜੇ।
ਆਹੋ, ਆ ਮੈਂਬਰੀ ਬੋਲੋਗੀ, ਫੋਟੋਆਂ ਵੀ ਨਹੀਂ ਆਈਆਂ ਬਾਈ ਦੀਆਂ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੀ ਪੁਰਾਣਾ ਭੁਮੱਕੜਦਾਸ ਬਾਬਾ ਜੀ ਦੁਬਾਰੇ ਚੌਕੀ ਭਰ ਲਈ ਤੇ ਹਾਜ਼ਰ ਹਾਂ ਤੇ ਤੁਹਾਡਾ ਪਿਆਰ ਬਹੁਤ ਮਿਲਿਆ ਸੀ ਪਹਿਲਾਂ ਹੀ।
ਕਿਵੇਂ ਲੱਗਿਆ ਬਾਈ ਕੰਮ ਕਰਕੇ?
ਕੰਮ ਮੈਨੂੰ ਬਹੁਤ ਸੋਹਣਾ, ਨਵੇਂ ਦੋ ਵਿਚਾਰੇ ਆਰਟਿਸਟ ਮਿਲੇ ਸਾਨੂੰ, ਕੀ ਹੁੰਦੇ ਮੈਨੂੰ ਕਹਿਣਾ ਸਮਾਰ ਕੇ।
ਨਵੇਂ ਨਹੀਂ ਹੈਗੇ, ਹੈਗੇ ਪੁਰਾਣੇ ਨੇਗੇ, ਆਪਣੀ ਟੀਮ ਦੇ ਵਿੱਚ ਨਵਾਂ ਵਰਕ ਆ।
ਨਹੀਂ, ਉਹ ਸੋਹਣੇ ਤਾਂ ਲੱਗੇ ਮੇਰੇ ਲਈ ਤਾਂ ਨਵੇਂ ਆ ਬਾਈ, ਬਹੁਤ ਸੋਹਣੇ, ਵਧੀਆ ਵਧੀਆ ਇਹਨਾਂ ਦੇ ਵਿਚਾਰਿਆਂ ਦੇ ਕਿਰਦਾਰ ਨੇ, ਬਹੁਤ ਸੋਹਣਾ ਬੋਲਦੇ ਆ ਲੈਂਗੁਏਜ, ਠੀਕ ਹੈ, ਪਰ ਸਾਨੂੰ ਸਮਝਾਉਂਦੇ ਵੀ ਜਿਵੇਂ ਅਸੀਂ ਨਵੇਂ ਨਵੇਂ ਜਿਹੇ ਉੱਠੇ ਆ, ਪਰ ਅਸੀਂ ਤਾਂ ਪੁਰਾਣੇ ਆਰਟਿਸਟ।
ਇਹ ਇਹਨਾਂ ਦੀ ਖਾਸੀਅਤ ਹੈ।
ਇਹਨੇ ਖਾਸੀਅਤ ਸਾਨੂੰ ਦੱਸਦੇ ਆ ਵੀ ਆਹ ਮੁੰਡਾ ਐਂਗਲ ਤੋਂ ਚੱਕੋ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੈਮਰਾਮੈਨ ਆ, ਪਰ ਬੁੜਾ ਹੋ ਗਿਆ, ਹੱਥ ਕੰਬਦੇ ਆ, ਤਾਂ ਕਰਕੇ ਹੋ ਜਾਂਦਾ ਕਈ ਵਾਰੀ, ਕੋਈ ਦਿੱਕਤ ਨਹੀਂ।
ਹੋ ਜਾਂਦਾ ਥੋੜਾ ਘਾਣਾ ਛੇਰੋ।
ਤੇ ਬਾਈ ਬਣ ਕੇ ਇਹੀ ਬੇਨਤੀ ਹੈ ਕਿ ਯਾਰ ਸਾਡੀ ਸਾਰੀ ਟੀਮ ਬਹੁਤ ਮਿਹਨਤੀ ਹੈ ਤੇ ਤੁਹਾਡੀਆਂ ਬਲੈਸਿੰਗ ਸਾਨੂੰ ਚਾਹੀਦੀਆਂ ਨੇ। ਆ ਬਾਈ ਸਾਡੇ ਨਾਲ ਜੁੜੇ ਨੇ ਬਾਈ।
ਆ ਗੂਠੇ ਗਾਠੇ ਨਾਲ ਬਾਈ ਬਣ ਕੇ ਕਰਿਆ ਕਰੋ, ਗੂਠੇ ਮਾੜੇ ਹੁੰਦੇ ਆ ਉਹ ਲਾ ਲਿਆ।
ਹਾਂ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬਾਈ ਦੇਖ ਸਕਦੇ ਹੋ ਆਪਣਾ ਲੋਕੇਸ਼ਨ ਤੇ ਉਸੇ ਤੇ ਆ ਗਏ, ਤੇ ਜੇ ਕਿਤੇ ਕਮੀ ਲੱਗਦੀ ਵੀਡੀਓ 'ਚ ਤਾਂ ਤੁਸੀਂ ਜ਼ਰੂਰ
ਤੇ ਆਹ ਬੰਦੇ ਨਾਲ ਰੱਖ ਕੇ ਵੀ ਅੱਜ ਐਕਟਿੰਗ ਸੋਹਣਾ ਕੀਤਾ, ਮੇਰਾ ਚੇਲਾ ਬਣਾ ਜੂੰ ਤਾਂ ਬੰਦਾ ਸੋਹਣਾ ਘੈਂਟ ਆ ਬੰਦਾ ਇਹ, ਪਰ ਇਹ ਵਰਦੀ ਆਹੀ ਰੱਖੀ ਆ, ਪਰ ਉਹ ਇਹ ਘੈਂਟ ਆ।
ਗੈਟ ਆਪਾਂ ਹੈ ਨਹੀਂ ਸੀ ਨਾ ਆਪਣੇ ਕੋਲੇ।
ਹਾਂ ਬਈ, ਸਾਡੇ ਕੋਲ ਬਸ ਤੁਰਤ ਜਿਹਾ ਕਰਨਾ ਪੈ ਗਿਆ।
ਘਾਟ ਮਾਰ ਘੈਂਟ ਕਰ ਰਹੇ ਆ ਜਿੰਨਾ ਕੁ ਕੋਸ਼ਿਸ਼ ਆ ਉਹਨਾਂ।
ਤੇ ਮੜੀ ਮੜੀ।
ਨਹੀਂ ਬਾਈ, ਬਹੁਤ ਸੋਹਣਾ ਕੰਮ ਆ ਬਾਈ, ਬਹੁਤ ਸੋਹਣਾ, ਬਹੁਤ ਬਾਈ ਜਮਾਂ ਦਿਲ ਲੱਗ ਗਿਆ ਕੰਮ।
ਬਈ ਅੱਗੇ ਅੱਗੇ ਵਾਸਤੇ ਰੱਬ ਸੁੱਖ ਰੱਖੇ ਹੈ।
ਇਹ ਸਾਡੇ ਸੁਮਨ ਜੀ।
ਸਿੰਮੂ।
ਸਿੰਮੂ ਕਹਿੰਦੇ ਆਪਾਂ।
ਸਿੰਮੂ ਮਾਨਸਾ।
ਮਾਨਸਾ ਤੋਂ। ਤੇ ਤੁਸੀਂ ਕਦੋਂ ਵੀ ਇਹਨਾਂ ਨੂੰ ਆਪਣੇ ਜੇ ਕੰਮ ਕਰਨਾ ਚਾਹੁੰਦੇ ਹੋ ਤਾਂ ਬੁਲਾ ਸਕਦੇ ਹੋ ਤੇ ਕੰਟੈਕਟ ਨੰਬਰ ਤੁਹਾਨੂੰ ਮਿਲ ਜੂਗਾ, ਸਾਨੂੰ ਡੀਐਮ ਕਰ ਲਿਓ।
ਤੁਹਾਡੇ ਤਾਂ
ਕੋਈ ਗੱਲ ਨਹੀਂ, ਮੈਨੂੰ ਕਿਸੇ ਨੇ ਕਿਹਾ ਹੀ ਨਹੀਂ ਵੀ ਤੂੰ ਪੁੱਤ ਸੋਹਣਾ ਕੰਮ ਕੀਤਾ, ਹੁਣ ਯਾਦ ਰੱਖਿਓ ਬਸ ਮੈਂ।
ਤੇ ਹੜ ਜਾ, ਮੈਂ ਕਰੂੰਗਾ ਸਾਡੀ ਉਹ
ਇਹ ਸਾਡੇ ਪ੍ਰੀਤੋ ਕੌਰ ਜੀ। ਸਾਡੀ ਟੀਮ ਦੀ।
ਖੜ ਜਾ। ਇਹ ਸੰਦੀਪ ਕੌਰ ਉਰਫ
ਇਹਨੇ ਕਹਿ ਕੇ ਤਾਰੀਫ ਕਰਵਾਈ ਆ ਜੀ। ਤੇ ਬਹੁਤ ਸੋਹਣਾ ਕੰਮ ਕੀਤਾ।
ਨਾ ਨਾ।
ਇਹ ਇੰਨੀ ਤਾਰੀਫ ਦੇ ਲਾਇਕ ਹੈ।
ਬਾਕੀ ਤੁਸੀਂ
ਲਾਇਕ ਨਹੀਂ ਹੈਗੀ, ਨਹੀਂ ਤਾਰੀਫ ਦੇ ਲਾਇਕ ਹੈ।
ਇੰਨਾ ਜ਼ੋਰ
ਇਹ ਸਟੀਲ ਵਾਲੇ ਪੰਪ ਆ ਕਿ ਦੂਸਰੇ ਹੈਗੇ ਬੁੱਕੇ ਵਾਲੇ?
ਤੁਸੀਂ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਇੱਕ ਗੱਲ, ਇੰਨੀ।